ਹੈ ਜੀ, ਇਹ ਇੱਕ ਦਿਨ ਚ ਤਾਂ ਨਹੀਂ ਹੋ ਗਿਆ ਇੰਨਾ ਪਾਣੀ ਜਮ੍ਹਾਂ। ਜੇ ਇਹਨੂੰ ਟਾਈਮ ਲੱਗਿਆ, ਜੇ ਕਿਤੇ ਕਹੇ ਨਾ ਵੀ ਅੱਜ ਪਾਣੀ ਹੋ ਗਿਆ ਜੀ, ਵੀ ਅੱਜ ਇਹ ਪਾਣੀ, ਇਹਦਾ ਅੱਗੇ ਤਾਂ ਕੋਈ ਦਿੱਕਤ ਹੀ ਨਹੀਂ ਆਈ।
ਗਲੀਆਂ ਦੇ ਵਿੱਚ ਜਮ੍ਹਾਂ ਹੋਇਆ ਹੋਏ, ਜਿਸ ਦੇ ਨਾਲ ਮੱਛਰ ਮੱਖੀ ਪੈਦਾ ਹੋ ਰਹੇ, ਜਿਸ ਦੇ ਨਾਲ ਬਿਮਾਰੀਆਂ ਹੋਣ ਦਾ ਵੱਡਾ ਜਿਹੜਾ ਖਤਰਾ ਬਣਿਆ ਹੋਇਆ ਹੈ।
ਸਹੀ ਤਰੀਕੇ ਨਾਲ ਹੈਗਾ ਪਾਣੀ ਵੀ, ਜੇ ਇੱਕ ਗੜਵੀ ਡੋਲ੍ਹ ਦੋ ਪਾਈਪਾਂ ਮਾ, ਜੇ ਸਾਫ਼ ਹੋ, ਉਹ ਵੀ ਸਿਰੇ ਜਾਊਗਾ ਜੀ।
ਮਸਲੇ ਦਾ ਸਭ ਤੋਂ ਪਹਿਲਾਂ ਪਾਣੀ ਦੀ ਨਿਕਾਸੀ ਦਾ।
ਅੱਛਾ, ਦੋ ਵਾਰੀ ਮੈਂ 1500-1500 ਰੁਪਏ ਦਾ ਜਾਲ ਲਵਾ ਲਿਆ ਜੀ ਬਣਾ ਕੇ, ਤਿੰਨ ਵਾਰ ਜੀ।
ਵੇਲੇ ਮੌਜੂਦ ਹੈ ਜੀ ਮੋਹਾਲੀ ਜ਼ਿਲ੍ਹੇ ਦੇ ਪਿੰਡ ਭੜੌਂਜੀਆ, ਜਿੱਥੇ ਕਿ ਹਾਲਾਤ ਬੜੇ ਤਰਸਯੋਗ ਨੇ ਪਿੰਡ ਦੇ, ਕਿਉਂਕਿ ਪਿੰਡ ਦੇ ਵਿੱਚ ਪੀਣ ਵਾਲੇ ਪਾਣੀ ਦੀ ਬੜੀ ਦਿੱਕਤ ਆ ਰਹੀ ਹੈ। ਤੇ ਹੋਰ ਜਿਹੜੀ ਸਮੱਸਿਆ ਹੈ ਕਿ ਇੱਥੇ ਪਾਣੀ ਗਲੀਆਂ ਦੇ ਵਿੱਚ ਜਮ੍ਹਾਂ ਹੋਇਆ ਹੋਏ, ਜਿਸ ਦੇ ਨਾਲ ਮੱਛਰ ਮੱਖੀ ਪੈਦਾ ਹੋ ਰਹੇ, ਜਿਸ ਦੇ ਨਾਲ ਬਿਮਾਰੀਆਂ ਹੋਣ ਦਾ ਵੱਡਾ ਜਿਹੜਾ ਖਤਰਾ ਬਣਿਆ ਹੋਇਆ ਹੈ। ਸੋ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਤੁਹਾਨੂੰ ਵਿਖਾ ਦਿੰਦੇ ਆ ਪਹਿਲਾਂ ਕਿ ਇਹ ਜੋ ਪਾਣੀ ਗਲੀ ਦੇ ਵਿੱਚ ਇਹ ਖੜਿਆ ਹੈ, ਜਿਸ ਦੇ ਨਾਲ ਰੋਜ਼ਾਨਾ ਲੋਕਾਂ ਨੂੰ ਬੜੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਇੱਕ ਦੇ ਕਨੈਕਸ਼ਨ ਇੱਥੇ ਲੱਗੇ ਹੋਏ, ਮੀਟਰ ਲੱਗੇ ਹੋਏ ਹੈ, ਜਿਸ ਦੇ ਨਾਲ ਇੱਕ ਵੱਡੇ ਨੁਕਸਾਨ ਹੋ ਸਕਦੇ ਹੈ, ਕਿਉਂਕਿ ਨਾਲ ਸਕੂਲ ਵੀ ਹੈ ਇੱਥੇ। ਕਦੇ ਵੀ ਕੋਈ ਵੱਡੀ ਘਟਨਾ ਜੋ ਵਾਪਰ ਸਕਦੀ ਹੈ, ਕਿਉਂਕਿ ਇਸ ਦੇ ਵਿੱਚ ਪਾਣੀ ਦੇ ਨਾਲ ਸੰਪਰਕ ਹੋ ਕੇ ਕਰੰਟ ਆ ਸਕਦਾ ਹੈ। ਸੋ ਪਿੰਡ ਦੇ ਵਸਨੀਕ ਸਾਡੇ ਨਾਲ ਮੌਜੂਦ ਹੈ, ਸੋ ਗੱਲਬਾਤ ਵੀ ਕਰਾਂਗੇ। ਸੋ ਤੁਸੀਂ ਵੀ ਉਹ ਘਰ ਵੀ ਤੁਹਾਨੂੰ ਵਿਖਾਉਂਦੇ ਆ ਜਿੱਥੇ ਕਿਸੇ ਟਾਈਮ ਰਸਤਾ ਸੀ, ਪਰ ਹੁਣ ਪਾਣੀ ਦੇ ਜਮ੍ਹਾਂ ਹੋਣ ਕਾਰਨ ਉਹਨਾਂ ਨੂੰ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਗੱਲਬਾਤ ਕਰਦੇ ਆ, ਸਾਡੇ ਨਾਲ ਭਾਈ ਸਾਹਿਬ ਮੌਜੂਦ ਹੈ। ਵੀਰ ਜੀ, ਜਿਹੜੀ ਇਹ ਸਮੱਸਿਆ ਹੈ ਤੁਹਾਡੀ ਕਦੋਂ ਤੋਂ ਆ ਰਹੀ ਹੈ ਤੇ ਤੁਸੀਂ ਇਹਦੇ ਬਾਰੇ ਕਿੱਥੇ ਕਿੱਥੇ ਗੱਲ ਕੀਤੀ ਹੈ?
ਜੀ, ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਵੀਰ ਜੀ, ਇਹ ਸਮੱਸਿਆ ਤਾਂ ਪਿਛਲੇ 5 ਸਾਲ ਤੋਂ ਹੀ ਸ਼ੁਰੂ ਹੋ ਗਈ ਸੀ, ਜਦੋਂ ਤੋਂ ਇਹ ਪੰਚਾਇਤ ਚੇਂਜ ਹੋਈ, ਕਿਉਂਕਿ ਮੇਨ ਸੀਗਾ ਇਹ ਨਿਕਾਸੀ ਨਾ, ਇਹ ਸਕੂਲ ਦੇ ਬਿਲਕੁਲ ਪਿਛਲੇ ਪਾਸੇ ਨੂੰ ਖੁੱਲ੍ਹਾ ਨਾਲਾ ਜਾਂਦਾ ਸੀ, ਜੋ ਟੋਬੇ ਦੇ ਵਿੱਚ ਜਾਂਦਾ ਸੀ ਸਾਰਾ ਹੀ ਪਾਣੀ। ਤੇ ਪਰ ਪੰਚਾਇਤ ਬਣਦੇ ਸਾਰ ਹੀ ਇਹਨਾਂ ਨੇ ਸਭ ਤੋਂ ਪਹਿਲਾਂ ਉਹ ਖੁੱਲ੍ਹੇ ਨਾਲੇ ਦੀ ਬਜਾਏ 8 ਇੰਚੀ ਪਾਈਪ ਪਾ ਤਿਆ। ਹੁਣ ਉਹ 8 ਇੰਚੀ ਪਾਈਪ ਪਾਇਆ ਤੇ ਉਹ ਚਲੋ ਬਰਸਾਤ ਵਗੈਰਾ ਬਲੋਕੇਜ ਹੋਣ ਲੱਗ ਗਈ ਤੇ ਬਰਸਾਤ ਵਗੈਰਾ 'ਚ ਰੁਕ ਜਾਂਦਾ ਸੀ, ਚਲੋ ਲੋਕੀ ਕੱਢ ਦਿੰਦੇ ਹੁੰਦੇ ਸੀ। ਪਰ ਹੁਣ ਇਹ ਪਿਛਲੇ 1 ਸਾਲਾਂ ਤੋਂ ਇਹ ਤਾਂ ਛੱਪੜ ਬਣ ਗਿਆ ਜੀ। ਤੇ ਕਿਸੇ ਦਾ ਕੋਈ ਧਿਆਨ ਨਹੀਂ ਹੈ ਇਹਦੇ ਵਿੱਚ। ਉਹ ਬਿਜਲੀ ਦਾ ਬਕਸਾ ਉਹ ਇਹਦੇ ਵਿੱਚ ਖੜਾ, ਉਹਦੇ ਵਿੱਚ ਕਿਸੇ ਦਾ ਵੀ, ਬੱਚੇ ਦਾ, ਕੋਈ ਟੀਚਰ ਦਾ, ਕਿਸੇ ਦਾ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਜੀ।
ਇਹ ਇੰਨਾ ਪਾਣੀ ਜਮ੍ਹਾਂ ਹੋਇਆ ਜੀ, ਇਹ ਇੱਕ ਦਿਨ ਚ ਤਾਂ ਨਹੀਂ ਹੋ ਗਿਆ ਇੰਨਾ ਪਾਣੀ ਜਮ੍ਹਾਂ। ਜੇ ਇਹਨੂੰ ਟਾਈਮ ਲੱਗਿਆ, ਜੇ ਕਿਤੇ ਕਹੇ ਨਾ ਵੀ ਅੱਜ ਪਾਣੀ ਹੋ ਗਿਆ ਜੀ, ਵੀ ਅੱਜ ਇਹ ਪਾਣੀ, ਇਹਦਾ ਅੱਗੇ ਤਾਂ ਕੋਈ ਦਿੱਕਤ ਹੀ ਨਹੀਂ ਆਈ। ਤੁਸੀਂ ਵੀ ਆਪ ਸਮਝਦਾਰ ਹੋ, ਇੱਕ ਦਿਨ ਚ ਤਾਂ ਪਾਣੀ ਹੋਇਆ ਨਹੀਂ। ਇਹ ਪੰਚਾਇਤ ਨੂੰ, ਸਰਪੰਚ ਨੂੰ ਬੰਦੇ ਰੱਖ ਕੇ ਹੁਣ ਬਰਸਾਤ ਤੋਂ ਪਹਿਲਾਂ ਪਹਿਲਾਂ ਸਫਾਈ ਕਰਾਉਣੀ ਚਾਹੀਦੀ। ਫਿਰ ਕੀ ਹੋ ਗਿਆ ਜੇ ਭੰਗ ਹੋ ਗਈ? ਪੰਚਾਇਤ ਨੇ ਵੋਟਾਂ ਪਾ ਕੇ ਪਿੰਡ ਨੂੰ ਸਰਪੰਚ ਬਣਾਇਆ, ਭੰਗ ਹੋ ਗਿਆ, ਇਹ ਤਾਂ ਹੋਰ ਨਵੀਂ ਪੰਚਾਇਤ ਬਣ ਜੂਗੀ, ਉਹ ਕੋਈ ਦਿੱਕਤ ਨਹੀਂ। ਜਦ ਤੱਕ ਤਾਂ ਤੁਹਾਡੀ ਡਿਊਟੀ ਹੈ ਨਾ, ਜਦ ਤੱਕ ਕੋਈ ਪੰਚਾਇਤ ਨਵੀਂ ਨਹੀਂ ਬਣਦੀ।
ਸਰਪੰਚ ਦੇ ਨਾਲ ਗੱਲ ਕੀਤੀ ਹੈ?
ਸਰਪੰਚ ਨਾਲ ਜੀ ਸਾਨੂੰ ਸਰਪੰਚ ਲੋਕਾਂ 'ਚ ਵਿਚਰੂਗਾ ਜੀ, ਅਸੀਂ ਲੋਕਾਂ ਨਾਲ, ਸਾਡੇ ਨਾਲ ਗੱਲ ਕਰੂਗਾ, ਅਸੀਂ ਸਰਪੰਚ ਦੇ ਘਰੇ ਥੋੜੀ ਜਾਊਂਗਾ ਜੀ। ਸਰਪੰਚ ਲੋਕਾਂ 'ਚ ਵਿਚਰੋ, ਉਹਨਾਂ ਦੇ ਵਿਚਾਰ ਵਟਾਂਦਰਾ ਕਰੋ ਵੀ ਤੁਹਾਨੂੰ ਕੋਈ ਦਿੱਕਤ ਹੈ, ਕੋਈ ਮੁਸ਼ਕਲ ਹੈ।
ਕੋਈ ਇਹ ਤਾਂ ਹੈ ਨਹੀਂ, ਇਹ ਤਾਂ ਪਬਲਿਕ ਦਾ ਮਸਲਾ, ਪਿੰਡ ਦਾ ਮਸਲਾ। ਇਹਦੇ ਵਿੱਚ ਨਾ ਤਾਂ ਕੋਈ ਪਾਰਟੀ ਬਾਜੀ ਹੈ, ਨਾ ਲੈਣਾ ਨਾ ਦੇਣਾ, ਹਨਾ। ਇਹ ਤਾਂ ਸਿਰਫ ਸਭ ਤੋਂ ਪਹਿਲਾਂ ਇਹੀ ਹੈ ਵੀ ਇਹਨੂੰ ਗੰਦਗੀ ਨੂੰ ਹਟਵਾਇਆ ਜਾਵੇ ਉਰੇ ਤੇ। ਤੇ
ਕੀ ਲੱਗਦਾ ਤੁਹਾਨੂੰ ਕਿ ਇਸ ਕੰਮ ਜਿਹੜਾ ਹੋਣਾ ਚਾਹੀਦਾ, ਸਰਪੰਚ ਕਿਉਂ ਨਹੀਂ ਕਰਦਾ, ਕਿਉਂ ਰੁਕਿਆ ਹੋਇਆ ਕੰਮ, ਕੀ ਕਾਰਨ ਮੰਨਦੇ ਹੋ?
ਸਰਪੰਚ ਨੂੰ ਪੁੱਛੋ ਜੀ।
ਉਹ ਜੀ ਤੁਸੀਂ ਬੈਟਰ ਹੈ ਤਾਂ ਵੀ ਸਰਪੰਚ ਨੂੰ ਪੁੱਛੋ, ਪਰ ਜਿੱਥੋਂ ਤੱਕ ਆਪਾਂ ਪੈਸੇ ਦੀ ਗੱਲ ਹੈ, ਗ੍ਰਾਂਟ ਦੀ ਗੱਲ ਹੈ, ਤਾਂ ਦੇਖੋ ਪਹਿਲਾਂ ਹੀ 6-7 ਕਰੋੜ ਰੁਪਇਆ ਪਿੰਡ ਦਾ ਪਿਆ ਸੀਗਾ ਪਹੀਆਂ ਪੂਈਆਂ ਵਾਲਾ, ਉਹ ਪੰਚਾਇਤ ਕੋਲ ਪਿਆ। ਦੂਜਾ ਹੁਣੇ ਆ ਪਿਛਲੇ ਹਫਤੇ ਅਨਮੋਲ ਗਗਨਮਾਨ ਮੈਡਮ ਆਈ ਸੀਗੀ, ਉਹਨੇ ਦੱਸਿਆ ਵੀ ਮੈਂ 68 ਲੱਖ ਰੁਪਇਆ ਗ੍ਰਾਂਟ ਦਿੱਤੀ ਹੈ, ਮਤਲਬ ਪੈਸੇ ਦੀ ਤਾਂ ਕੋਈ ਕਮੀ ਨਹੀਂ ਹੈ ਜੀ। ਤੇ ਉਹਦੇ ਮਤਲਬ ਉਹਦੇ ਵਿੱਚ ਤੁਸੀਂ ਦੇਖ ਲਓ ਵੀ ਹੁਣ ਕਿੱਥੇ ਲੱਗਿਆ ਬਾ, 1 ਰੁਪਇਆ ਵੀ ਮੈਨੂੰ ਦਿਖਾਓ। ਤੇ ਬਾਕੀ ਉਹ ਚਲੋ ਅਸੀਂ ਸਟੈਪ ਬਾਈ ਸਟੈਪ ਉਹ ਵੀ ਆਪਾਂ RTI ਕਢਾ ਕੇ ਉਹ ਦੇਖਾਂਗੇ ਕਿੱਥੇ ਕੀ ਲੱਗਿਆ। ਹੁਣ ਇੱਕ ਹੋਰ ਮੁੱਦਾ ਜੀ, ਆਹ ਸਕੂਲ ਦੇ ਦੋ ਰੂਮ ਦੇਖੋ, ਇਹ ਵੀ ਉਦੋਂ ਤੋਂ ਹੀ ਸ਼ੁਰੂ ਹੈ ਜਦੋਂ ਦੀ ਪੰਚਾਇਤ ਬਣੀ ਹੈ।
5 ਸਾਲ ਵਿੱਚ ਦੋ ਰੂਮ ਨਹੀਂ ਬਣੇ ਜੀ।
5 ਸਾਲਾਂ 'ਚ ਰੂਮ ਨਹੀਂ ਕੰਪਲੀਟ ਹੋਏ ਇਹ। ਹਲਕੀ ਸਕੂਲ ਸਾਰਾ ਇਹ ਨਵੇਂ ਸਿਰੇ ਤੋਂ ਇਹਨੂੰ ਉੱਚਾ ਚੱਕ ਕੇ ਬਣਦਾ ਸੀ, ਹਨਾ, ਵੀ ਪ੍ਰੋਪਰ ਇਹਨੂੰ ਗੇਟ ਗੂਟ ਸੈੱਟ ਕਰਕੇ ਲਗਾਇਆ ਜਾਵੇ। ਕਿਸੇ ਨੇ ਕੁਝ ਨਹੀਂ ਕਰਿਆ। ਤੇ
ਇਸ ਦੇ ਵਿੱਚ ਤੁਸੀਂ ਪੰਚਾਇਤ ਦੀ ਕਮੀ ਮੰਨਦੇ ਹੋ ਕਿ ਪੰਚਾਇਤ ਦੇ ਵੱਲੋਂ ਜਿਹੜੇ ਕੰਮ ਹੋਣੇ ਚਾਹੀਦੇ ਸੀ ਉਹ ਹੋ ਨਹੀਂ ਰਹੇ ਪ੍ਰੋਪਰ?
ਬਿਲਕੁਲ ਜੀ, 101% ਇਹੀ ਗੱਲ ਹੈ। ਤੇ ਦੇਖੋ ਤੁਸੀਂ ਪੰਜਾਬ ਦੇ ਪਿੰਡਾਂ 'ਚ ਤੁਸੀਂ ਤਾਂ ਦੌਰਾ ਕਰਦੇ ਰਹਿੰਦੇ ਹੋ, ਤੇ ਅੱਜ ਕੱਲ ਵੈਸੇ ਹੀ ਸੋਸ਼ਲ ਮੀਡੀਆ ਇੱਕ ਇਹੋ ਜਿਹੀ ਹੈ ਵੀ ਮਿੰਟਾਂ 'ਚ ਗੱਲ ਪਹੁੰਚ ਜਾਂਦੀ ਹੈ ਜੀ। ਪੰਜਾਬ ਦੇ ਵਿੱਚ ਤੁਸੀਂ ਦੇਖੋ ਵੀ ਕਈ ਪਿੰਡ, ਹੁਣ ਮੇਰੇ ਨਾਂ ਯਾਦ ਨਹੀਂ, ਵੀ ਇਹੋ ਜਿਹੇ ਇਹੋ ਜਿਹੇ ਸੋਹਣੇ ਪਿੰਡ ਬਣਾਏ ਵੇ ਵੀ ਸ਼ਹਿਰਾਂ ਨੂੰ ਵੀ ਮਾਤ ਪਾਉਂਦੇ ਆ, ਵੀ ਗਲੀਆਂ, ਪਾਰਕ, ਡਿਸਪੈਂਸਰੀਆਂ, ਇੱਕ ਮਾਡਲ ਦੇ ਰੂਪ ਵਿੱਚ ਉਹਨਾਂ ਨੇ ਪਿੰਡ ਤਿਆਰ ਕੀਤੇ ਹੋਏ ਆ। ਤੇ ਸਾਡੇ ਭੜੌਂਜੀਆਂ ਦਾ ਮਾਡਲ ਤੁਸੀਂ ਦੇਖ ਲਓ ਯਾਰ।
ਅੱਛਾ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਇਸ ਮਸਲੇ ਦਾ ਸਭ ਤੋਂ ਪਹਿਲਾਂ ਪਾਣੀ ਦੀ ਨਿਕਾਸੀ ਦਾ
ਹੋਰ ਕੁਝ ਕਹਿਣਾ ਤੇ
ਤੇ ਦੂਜਾ ਆਪਣਾ ਉਹਦਾ ਫਰੈਸ਼ ਪਾਣੀ ਦਾ, ਉਹਦਾ ਠੀਕ ਤਰੀਕੇ ਨਾਲ ਪ੍ਰਬੰਧ ਕਰਿਆ ਜਾਵੇ। ਨਹੀਂ ਤਾਂ ਇਹ ਜਿਵੇਂ ਗੰਦਗੀ ਫੈਲੀ ਹੋਈ ਹੈ, ਇੱਥੇ ਕੋਈ ਨਾ ਕੋਈ ਹੋਰ ਬੜੀ ਭਿਆਨਕ ਬਿਮਾਰੀ ਫੈਲਣੇ ਦਾ ਖਤਰਾ ਹੈ। ਤੇ ਇਹਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ।
ਹਾਂਜੀ ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਨਾਮ ਦੱਸ ਦਿਓ ਜੀ।
ਹਰਜਿੰਦਰ ਸਿੰਘ ਹੈ ਜੀ ਮੇਰਾ।
ਕਿਹੜੇ ਪਿੰਡ ਦੇ ਸਰਪੰਚ?
ਪੜੌਂਜੀਆਂ ਪਿੰਡ ਹੈ ਜੀ।
ਤੇ ਅੱਜ ਅਸੀਂ ਇੱਥੇ ਪਹੁੰਚੇ ਸੀ ਤੇ ਗਲੀ ਦੇ ਵਿੱਚ ਪਾਣੀ ਸੀ, ਕਈ ਦਿਨਾਂ ਦਾ ਪਾਣੀ ਹੈ।
ਹਾਂਜੀ।
ਵਸਨੀਕਾਂ ਦੇ ਵੱਲੋਂ ਕਹਿਣਾ ਹੈ ਕਿ ਸਰਪੰਚ ਦੇ ਵੱਲੋਂ ਕੰਮ ਨਹੀਂ ਕੀਤੇ ਜਾ ਰਹੇ, ਕਿ ਜਿਹੜੀ ਪਾਣੀ ਦੀ ਨਿਕਾਸੀ ਹੈ ਉਹਦਾ ਸਹੀ ਤਰੀਕੇ ਦੇ ਨਾਲ ਨਿਕਾਸ ਨਹੀਂ ਕੀਤਾ ਗਿਆ।
ਹਾਂਜੀ। ਹਾਂਜੀ।
ਕੀ ਕਹਿਣਾ ਚਾਹੁੰਦੇ ਤੁਸੀਂ?
ਜਿਹੜਾ ਨਿਕਾਸ ਹੈ ਜੀ ਉਹ ਸਹੀ ਤਰੀਕੇ ਨਾਲ ਹੈਗਾ। ਪਾਣੀ ਦੀ ਜੇ ਇੱਕ ਗੜਬੀ ਡੋਲ ਦੋ ਪਾਈਪਾਂ ਮਾਂ ਜੇ ਸਾਫ਼ ਹੋ ਉਹ ਵੀ ਸਿਰਿਆ ਜਾਊਗਾ ਜੀ। ਇੱਥੇ ਦੋ ਵਾਰੀ ਮੈਂ 15-1500 ਰੁਪਏ ਦਾ ਜਾਲ ਲਵਾ ਲਿਆ ਜੀ ਬਣਾ, ਤਿੰਨ ਵਾਰ ਜੀ, ਤਿੰਨ ਵਾਰੀ 15-1500 ਰੁਪਏ ਦਾ ਜਾਲ ਲਵਾ ਲਿਆ ਜੀ ਬਣਾ ਕੇ। ਕੁਝ ਲੋਕ ਇੱਥੇ ਲਾਗ ਦੇ ਘਰਾਂ ਵਾਲੇ ਸ਼ਰਾਰਤੀ ਅਨਸਰ ਹੈਗੇ ਜਿਹੜੇ ਖਹਿਬਾਜੀ ਕਰਕੇ ਉਹ ਜਦ ਥੋੜਾ ਜਿਹਾ ਪਾਣੀ ਇਕੱਠਾ ਹੋ ਜਾਂਦਾ, ਲਿਫਾਫੇ ਕੱਢਣੇ ਦੀ ਬਜਾਏ ਉਹ ਜਾਲ ਚੱਕ ਕੇ ਬਾਹਰ ਰੱਖ ਦਿੰਦੇ ਆ, ਉਹ ਜਿਹੜੇ ਲੋਹਾ ਚੁੱਕਦੇ ਆ ਉਹ ਚੱਕ ਲੈ ਜਾਂਦੇ ਆ। ਇਹਦੇ ਕਰਕੇ ਹੁਣ 3-4 ਦਿਨ ਹੋ ਗਏ ਜੀ ਪਾਣੀ ਦੀ ਬਲੌਕੇਜ ਹੋਈ ਵੀ ਆ। ਇੱਕ ਉਰੇ ਦੁਕਾਨਾਂ ਵਾਲੇ ਜਿੰਨੇ ਵੀ ਹੈ ਜੀ, ਕਿਸੇ ਨੇ ਆਪਣਾ ਡਸਟਬਿਨ ਨਹੀਂ ਰੱਖਿਆ ਵਾ, ਕੁਝ ਨਹੀਂ ਰੱਖਿਆ ਵਾ। ਕੋਈ ਠੰਡੇ ਦੀ ਬੋਤਲ ਵੇਚਦਾ, 5-5 ਲੀਟਰ ਵਾਲੀਆਂ ਪੀਪੀਆਂ ਇਹ ਤੁਹਾਡੇ ਸਾਹਮਣੇ ਹੁਣ ਕੱਢੀਆਂ ਜੀ ਵਿੱਚ ਦੇ। ਕਿਸੇ ਦੇ ਘਰਾਂ ਤੇ ਕੂੜੇ ਦਾ ਲਿਫਾਫਾ, ਕਿਰਾਏਦਾਰ ਇੰਨਾ ਹੋ ਗਿਆ ਜੀ ਉਰੇ ਪਿੰਡ ਵਿੱਚ ਹੱਦ ਤੇ ਜ਼ਿਆਦਾ, ਸਾਰੇ ਲਿਫਾਫੇ ਗਟਰ ਦੇ ਵਿੱਚ ਸਿੱਟਦੇ ਜੀ ਲਿਆਣ ਲਿਆਣ ਕੇ। ਕਿਸੇ ਨੇ ਆਪਣੇ ਕਿਰਾਏਦਾਰ ਨੂੰ ਕੋਈ ਸਹੂਲਤ ਨਹੀਂ ਦਿੱਤੀ ਵੀ ਹੈਗੀ। ਕਿਰਾਇਆ ਲੈ ਰਹੇ ਆ ਕਮਰਿਆਂ ਦੇ ਮੌਜ ਤੇ ਆਪਣੇ ਕੂੜੇ ਦੇ ਲਿਫਾਫੇ ਚੱਕਦੇ ਆ, ਉਹ ਜਿੱਥੇ ਦੇਖਦੇ ਉੱਥੇ ਗੇਰ ਦਿੰਦੇ, ਉਹ ਪਾਈਪਾਂ ਦੇ ਵਿੱਚ ਫਸ ਜਾਂਦੇ ਜੀ। ਬਸ ਪਾਣੀ ਦਾ ਨਿਕਾਸੀ ਬਿਲਕੁਲ ਸਹੀ ਹੈ ਜੀ। 4 ਸਾਲ ਹੋ ਗਏ ਪੈਪ ਪਿਆਂ ਨੂੰ, ਕਦੇ ਪਾਣੀ ਨਹੀਂ ਜੀ ਰੁਕਿਆ।
ਦੇਖੋ ਨਾਲ ਸਕੂਲ ਵੀ ਹੈ ਜੀ ਤੇ ਨਾਲ ਬਿਜਲੀ ਦਾ ਜੋ ਦਾ ਹੈ, ਉਹ
ਹਾਂਜੀ। ਹਾਂਜੀ ਹਾਂਜੀ ਉਹਦਾ ਅਸੀਂ ਕਈ ਵਾਰੀ ਲਿਖ ਕੇ ਦੇ ਚੁੱਕੇ ਜੀ ਬਿਜਲੀ
ਪਾਣੀ ਦੇ ਵਿੱਚ ਸਰਪੰਚ ਸਾਹਿਬ ਡੁੱਬੇ ਹੋਏ ਹੈ ਕੋਈ ਬਰਸਾਤ ਦੇ ਦਿਨਾਂ ਦੇ ਵਿੱਚ ਵੀ ਕੋਈ ਬੱਚਾ ਉੱਥੇ ਲੱਗੇਗਾ, ਕਰੰਟ ਲੱਗ ਗਿਆ, ਕੌਣ ਜ਼ਿੰਮੇਵਾਰ ਹੋਏਗਾ ਜੀ ਉਹਦਾ?
ਹਾਂਜੀ। ਉਹ ਅਸੀਂ ਉਹਦਾ ਜ਼ਿੰਮੇਵਾਰ ਤਾਂ ਹੁਣ ਅਸੀਂ ਤਾਂ ਤਿੰਨ ਚਾਰ ਵਾਰੀ ਲਿਖ ਕੇ ਦੇ ਲਿਆ ਜੀ, ਉਹਦਾ ਜ਼ਿੰਮੇਵਾਰ ਤਾਂ ਬਿਜਲੀ ਮਹਿਕਮਾ ਹੀ ਹੋਊਗਾ ਜੀ, ਜਦੋਂ ਕਰਦੇ ਹੀ ਨਹੀਂ ਹੈ ਜੀ।
ਤੁਸੀਂ ਫਿਰ ਉੱਚ ਅਧਿਕਾਰੀਆਂ ਨੂੰ ਇਹਨਾਂ ਤੋਂ ਬਾਅਦ ਕਿਸੇ ਨੂੰ ਦੱਸਿਆ ਵੀ ਜਿਹੜੀ ਇਹ ਸਮੱਸਿਆ ਸਾਡੇ ਪਿੰਡ ਹੈ ਤੇ ਸਾਡੀ ਸੁਣਵਾਈ ਨਹੀਂ ਹੋ ਰਹੀ?
ਕਈ ਵਾਰ ਦੱਸ ਲਿਆ ਜੀ, ਕੋਈ ਸੁਣਾਈ ਨਹੀਂ ਹੈ ਜੀ ਉਹਦਾ। ਹਾਂਜੀ।
ਸੋ ਕਿੰਨੇ ਕੁ ਸਮੇਂ ਦੀ ਜਿਹੜੀ ਸਮੱਸਿਆ ਸੀ ਇਹ ਪਾਣੀ ਵਾਲੀ?
ਹਾਂ, ਪਾਣੀ ਤਾਂ 2-3-4 ਦਿਨਾਂ ਤੇ ਹੀ ਹੋਈ ਜੀ।
ਉਹਨਾਂ ਦਾ ਕਹਿਣਾ ਹੈ ਵੀ ਕਈ ਸਾਲ ਹੋ ਗਏ ਜੀ ਇਸੇ ਤਰ੍ਹਾਂ ਪਾਣੀ ਖੜਦਾ।
ਭੋਰਾ ਵੀ ਨਹੀਂ ਜੀ, ਇੰਨੇ ਬੰਦੇ ਖੜੇ, ਕੋਈ ਇੱਕ ਬੰਦਾ ਕਹਿ ਦੇਵੇ ਵੀ ਸਾਲ ਪਹਿਲਾਂ ਪਾਣੀ ਰੁਕਿਆ ਤਾਂ ਜੀ, ਜਦ ਬਰਸਾਤਾਂ ਮਾ ਬਹੁਤਾ ਜ਼ਿਆਦਾ ਮੀਂਹ ਪੈ ਜਾਂਦਾ ਜੀ, ਜਦ ਤਾਂ ਤੁਹਾਨੂੰ ਪਤਾ ਜੀ ਸਾਰੀ ਉਹ ਸੜਕ ਭਰ ਕੇ ਚੱਲਦੀ ਹੈ। ਆਮ ਪਾਣੀ ਦੀ ਕੋਈ ਸਮੱਸਿਆ ਨਹੀਂ ਸੀ ਜੀ, ਇਹ 4 ਦਿਨ ਤੇ ਹੋਈ ਹੈ।
ਸਰਪੰਚ ਸਾਹਿਬ, ਤੁਸੀਂ ਇੱਕਦਮ ਆਏ ਹੋ, ਹੁਣ ਪਾਣੀ ਕੱਢਿਆ ਏ, ਜੇ ਇਹ 2-4 ਦਿਨ ਪਹਿਲਾਂ ਨਿਕਲ ਜਾਂਦਾ ਚੰਗਾ ਨਹੀਂ ਸੀ?
4 ਦਿਨ ਤਾਂ ਹਲੇ ਖੜੇ ਨੂੰ ਵੀ ਨਹੀਂ ਹੋਏ ਜੀ ਪਾਣੀ ਤਾਂ।
ਤੁਸੀਂ ਉਹ ਕਹਿ ਰਹੇ ਹੋ।
3 ਦਿਨ ਹੋਏ ਜੀ ਹਲੇ, 4 ਦਿਨ ਵੀ ਹੋ ਗਏ, ਠੀਕ ਹੈ ਮੈਂ ਮੰਨਦਾ ਜੀ।
ਹਾਂ,
ਪਹਿਲਾਂ ਸਾਡੀ ਸਰਕਾਰੀ ਮੋਟਰ ਸੜੀ ਵੀ ਤੀ ਜੀ।
ਜੀ।
ਪਾਣੀ ਨੂੰ ਸਾਰੇ ਲੋਕ ਰੌਲਾ ਪਾਉਂਦੇ ਪਾਣੀ। ਪਹਿਲਾਂ ਇੱਕ ਦਿਨ ਅਸੀਂ ਉੱਥੇ ਬੀਜੀ ਤੇ ਜੀ, ਉਹ ਜ਼ਰੂਰੀ ਤਾਂ ਕੰਮ ਪਾਣੀ ਪੀਣੇ ਵਾਲਾ ਜੀ। ਇੱਕ ਦਿਨ ਮੋਟਰ ਕੱਢੀ ਜੀ, ਦੂਏ ਦਿਨ ਪਾਈ ਆ, ਅਸੀਂ ਆਪ ਖੁਦ ਨਾਲ ਲਾ ਕੇ ਪਾਈ ਆ ਸਿਖਰ ਦੁਪਹਿਰੇ ਮਾ। ਕੱਲ ਮੈਨੂੰ ਬੁਖਾਰ ਹੋ ਗਿਆ ਜੀ ਇਹਦੇ ਕਰਕੇ। ਹੁਣ ਅੱਜ ਅਸੀਂ ਆਪਣੇ ਬੰਦੇ ਲੈ ਕੇ ਆਪ ਖੁਦ ਕੱਢੇ, ਚੱਲਦਾ ਕਰਿਆ ਜੀ ਪਾਣੀ।
ਜੀ ਬਿਲਕੁਲ।
ਤੇ ਜਿਹੜੇ ਬੰਦੇ ਕੁਝ ਗਲਤ ਅਨਸਰ ਹੈ ਜੀ, ਇਹ ਵੀ ਸਾਡੀ ਮੀਡੀਆ ਵਿੱਚ ਆਏ ਬਣਾ, ਉਹ ਅੱਜ ਜਿੰਨੀ ਦੇਰ ਵਿੱਚ ਮੀਡੀਆ ਕੋਲ ਗਏ ਇੰਨੀ ਦੇਰ ਵਿੱਚ ਤਾਂ ਉਹ ਸਰੀਆ ਮਾਰ ਕੇ ਪਾਣੀ ਨਿਕਲ ਜਾਣਾ ਤਾਂ ਜੀ, ਜੇ ਕਰਨਾ ਚਾਹੇ ਜਿਹਦੇ ਘਰ ਆਏਂਗੇ ਜੀ ਇੱਥੇ ਮੂਹਰੇ ਜਿਹੜੇ ਤੁਹਾਨੂੰ ਬੁਲਾ ਕੇ ਲਿਆਏ, ਉਹ ਵੀ ਕਰ ਸਕਦੇ ਜੀ। ਇਹ ਇਕੱਲੇ ਸਰਪੰਚ ਦਾ ਫਰਜ਼ ਨਹੀਂ ਹੈ, ਇਹ ਸਾਫ਼ ਸਫਾਈ ਰੱਖਣਾ ਸਾਰੇ ਪਿੰਡ ਦਾ ਫਰਜ਼ ਹੈ, ਸਾਰੇ ਘਰਾਂ ਦਾ ਫਰਜ਼ ਹੈ। ਸਭ ਨੇ ਲੰਘਣਾ ਜੀ, ਗੁਰਦੁਆਰਾ ਸਾਹਿਬ ਨੂੰ ਜਾਣਾ। ਹੁਣ ਜੇ ਸਰਪੰਚ ਸਾਰੇ ਕੰਮ ਕਰੂਗਾ ਜੀ, ਸਰਪੰਚ ਇਕੱਲਾ ਸਾਰੇ ਕੰਮ ਤਾਂ ਕਰ ਨਹੀਂ ਸਕਦਾ ਜੀ। ਜੇ ਪਿੰਡ ਵਾਲੇ ਸਹਿਯੋਗ ਦਊਂਗੇ ਤਾਂ ਹੀ ਹੈ ਜੀ। ਹੁਣ ਇਹ ਤਾਂ ਹੈ ਨਹੀਂ ਜੀ, ਸਰਪੰਚ ਨੇ ਐਂ ਤਾਂ ਕਿਹਾ ਨਹੀਂ ਜੀ ਲਿਫਾਫੇ ਦਾ ਕੂੜਾ ਭਰ ਕੇ
ਉਹ ਕਹਿ ਰਹੇ ਸੀ ਵੀ ਇੱਕ ਮਨਰੇਗਾ ਵਾਲੇ ਜਿਹੜੇ ਬੀਬੀਆਂ ਆਏ ਜਾਂ ਬਜ਼ੁਰਗ ਹੈ ਜੋ ਪਿੰਡ ਦੇ ਵਿੱਚ ਹੈ, ਵੀ ਉਹਨਾਂ ਨੂੰ ਵੀ ਲਾਇਆ ਜਾ ਸਕਦਾ ਹੈ, ਉਹਨਾਂ ਨੂੰ ਕਿਉਂ ਨਹੀਂ ਲਾਉਂਦੇ ਇੱਥੇ
ਜਿਹੜੇ ਮਨਰੇਗਾ ਵਾਲੇ ਆ ਜੀ, ਉਹ ਮਨਰੇਗਾ ਵਾਲੇ ਕਹਿੰਦੇ ਜੀ ਅਸੀਂ ਗੰਦਾ ਕੰਮ ਨਹੀਂ ਕਰਾ ਸਕਦੇ ਇਹਨਾਂ ਤੇ। ਉੱਪਰ ਤੇ ਉੱਪਰ ਵੀ ਅਸੀਂ ਪਤਾ ਕਰ ਲਿਆ ਜੀ। ਉਹ ਕਹਿੰਦੇ ਵੀ ਇਹ ਗੰਦਾ ਕੰਮ ਨਹੀਂ ਕਰ ਸਕਦੇ, ਉਹ ਵੈਸੇ ਨਾਲੀਆਂ ਪਰ ਤੇ ਘਾਹ ਘੂਹ ਪੱਟ ਸਕਦੇ ਆ, ਜਿਹੜਾ ਗੰਦੇ ਪਾਣੀ ਵਾਲਾ ਕੰਮ ਹੈਗਾ ਇਹ ਮਨਰੇਗਾ ਕਰ ਨਹੀਂ ਸਕਦੀ।
ਇਸ ਤਰ੍ਹਾਂ ਹੈ ਨਾ ਵੀ ਜੇਕਰ ਇਹ ਪਾਣੀ ਦੀ ਨਿਕਾਸੀ ਪੱਕੀ ਨਾ ਹੋਈ, ਕੋਈ ਬਿਮਾਰੀ ਵੀ ਫੈਲ ਸਕਦੀ ਹੈ। ਬੱਚੇ ਹੈ, ਬਜ਼ੁਰਗ ਆਉਣੇ ਆ ਦਵਾਈ ਲੈਣ, ਬੱਚੇ ਪੜ੍ਹਦੇ ਆ, 5-5, 6-6 ਘੰਟੇ ਇੱਥੇ ਰਹਿੰਦੇ ਆ ਜੀ।
ਹਾਂਜੀ, ਬਿਮਾਰੀ ਤਾਂ ਫੈਲੂਗੀ ਜੀ ਫਿਰ ਜੇ ਸਫਾਈ ਨਹੀਂ ਹੋਊਗੀ ਜੀ।
ਇੱਕ ਹੋਰ ਵੀ ਦੱਸਿਆ ਜਾਂਦਾ, ਕਹਿੰਦੇ ਵੀ ਜਦੋਂ ਇਹ ਪੈਪ ਪਏ ਆ ਸੀਵਰੇਜ ਦੇ, ਤਾਂ ਛੋਟੇ ਪੈਪ ਪਾਏ ਗਏ, ਉਸ ਸਮੇਂ ਬੜੇ ਨਹੀਂ ਪੈ ਸਕਦੇ, ਇਸ ਕਰਕੇ ਬਲੋਕੇਜ ਆਉਂਦੀ ਹੈ।
ਕਿਹੜੇ ਜੀ?
ਕਹਿੰਦੇ ਪਹਿਲਾਂ ਖੁੱਲਾ ਨਾਲਾ ਸੀ ਕੋਈ, ਬਾਅਦ ਚ ਪਾਈਪ ਪਾਏ ਗਏ ਆ, ਪਾਈਪ ਛੋਟੇ ਆ।
ਪੈਪ 18-18 ਇੰਚੀ ਹੈ ਜੀ, 1.5-1.5 ਫੁੱਟ ਦੇ ਆ ਜੀ। ਪਾਈਪਾਂ ਦੀ ਤਾਂ ਕੋਈ ਬਲੋਕੇਜ ਅੱਜ ਤੱਕ ਆਈ ਹੋ ਨਹੀਂ ਜੀ, 4 ਸਾਲ ਹੋ ਗਏ ਪਾਈਪਾਂ ਨੂੰ। ਕੋਈ ਹੈ ਜੀ?
ਹੁੰਦੇ ਪਾਣੀ ਰੁਕਦਾ ਪਾਈਪਾਂ ਵਿੱਚ ਰੁਕਦਾ ਜੀ ਪਾਣੀ।
ਪਾਈਪਾਂ ਵਿੱਚ ਤਾਂ ਤਾਂ ਰੁਕੂਗਾ ਜੀ, ਪਾਈਪ ਤਾਂ ਚਾਹੇ ਤੁਸੀਂ 4 ਫੁੱਟ ਦਾ ਪਾ ਲਓ ਜੀ, ਜਦ ਮੈਂ ਸਾਫ਼ ਸਫਾਈ ਉਹਨੇ ਰੱਖਣੀ ਜੀ, ਥੈਲਾ ਭਰ ਕੇ ਵਿੱਚ ਮਾਰਨਾ, ਫਿਰ ਤਾਂ ਰੁਕੂਗਾ ਜੀ।
ਪੁਆਇੰਟ ਹੈ ਜਿੱਥੇ ਜੋੜ ਹੈ, ਮਤਲਬ ਪਾਣੀ ਹੋਲ, ਮੇਨ ਹੋਲ ਹੈ, ਉੱਥੇ ਬਲੋਕੇਜ ਹੋ ਜਾਂਦੀ ਹੈ।
ਬਲੋਕੇਜ ਤਾਂ ਤਾਂ ਹੀ ਹੁੰਦੀ ਜੀ ਜਦ ਹੁਣ ਆਪਾਂ ਨੇ ਕੂੜੇ ਦਾ ਭਰ ਕੇ ਥੈਲਾ ਮਾਰਨਾ ਜੀ, ਚਾਹੇ 4 ਫੁੱਟ ਦਾ ਪਾਈਪ ਪਾ ਲਓ ਜੀ।
ਜੀ ਜੀ।
ਉਹ ਵਿੱਚ ਟਾਈਮ ਦੇਖ ਕੇ ਉਧਰ ਉਧਰ ਕਿਰਾਏਦਾਰਾਂ ਨੇ ਕੋਈ ਮੈਨੂੰ ਇੱਕ ਕਿਰਾਏਦਾਰ ਦਾ ਆਪਣੇ ਤਾਂ ਦਿਖਾ ਦੇਵੇ ਜੀ ਵੀ ਕਿਸੇ ਨੇ ਰੇਹੜੀ ਵਾਲਾ ਲਾਇਆ ਵਾ ਹੋਵੇ ਕੂੜਾ ਸਿੱਟਣੇ ਨੂੰ।
ਤੁਸੀਂ ਕੋਈ
ਪਿੰਡ ਚ ਆਉਂਦੀਆਂ ਪਿੰਡ ਦੇ ਵਿੱਚ ਕੋਈ ਰੇਹੜੀ ਵਾਲੇ ਇਸ ਤਰ੍ਹਾਂ ਕੂੜਾ ਲੈਣਾ?
ਰੇਹੜੀ ਵਾਲੇ ਤਾਂ ਹੈਗੇ ਜੀ, ਅਗਲਾ ਪੈਸੇ ਲਊਗਾ, ਪੈਸੇ ਹੁਣ ਪੰਚਾਇਤ ਥੋੜੀ ਦਊਗੀ ਜੀ ਘਰਦਿਆਂ ਨੂੰ।
ਹਾਂ, ਬਿਲਕੁਲ ਪੈਸੇ ਤਾਂ ਲਊਗਾ ਜੀ, ਸ਼ਹਿਰਾਂ 'ਚ ਵੀ ਪੈਸੇ ਲੈਂਦੇ ਆ।
ਹਾਂਜੀ ਹਾਂਜੀ, ਪੈਸੇ ਦੇ ਕੇ ਕੋਈ ਰਾਜੀ ਨਹੀਂ ਹੈ ਜੀ, ਕਿਰਾਇਆ ਦੇ ਦਿਓ ਸਾਨੂੰ ਇਕੱਠਾ ਕਰਕੇ।
ਸਭ
ਪੰਚਾਇਤ ਦਾ ਗ੍ਰਾਂਟ ਵੀ ਹੈ ਕਹਿੰਦੇ ਪੰਚਾਇਤ ਦੇ।
ਫੰਡ ਤਾਂ ਹੈਗਾ ਜੀ ਪੰਚਾਇਤ ਦਾ, ਪਰ ਫੰਡ ਇਹਨਾਂ ਕੰਮਾਂ ਵਾਸਤੇ ਥੋੜੀ ਹੈ ਜੀ ਵੀ ਅਗਲੇ ਦੇ ਘਰਾਂ ਤੇ ਕੂੜਾ ਵੀ ਫੰਡ ਵਿੱਚ ਤੇ ਚੁਕਾਉਂਗੇ ਜੀ।
ਚਲੋ ਗ੍ਰਾਂਟ ਹੈ ਇਹ ਮਤਲਬ ਇਹ
ਪੈਸਾ ਹੈਗਾ ਜੀ, ਗ੍ਰਾਂਟ ਨਹੀਂ ਹੈ ਜੀ, ਸਾਡੇ ਪਿੰਡ ਦਾ ਫੰਡ ਹੈ ਜੀ, ਗ੍ਰਾਂਟ ਨਹੀਂ ਸਾਨੂੰ ਹੈ।
ਸੁਣਨ ਦੇ ਵਿੱਚ ਆਇਆ ਵੀ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਵੱਲੋਂ 68 ਲੱਖ ਦੀ ਕੋਈ ਗ੍ਰਾਂਟ ਆਈ ਹੈ ਜੀ।
ਸਭ ਝੂਠ ਬੋਲ ਕੇ ਗਈ ਜੀ, ਉਹ 6 ਲੱਖ ਦੀ ਗ੍ਰਾਂਟ ਇੱਕ ਦਿੱਤੀ ਹੈ। ਜਿਹੜਾ ਕੰਮ ਹੋਇਆ ਜੀ ਸਾਡਾ, ਉਹ ਧਰਮਸ਼ਾਲਾ ਬਣੀ ਹੈਗੀ, ਉਹ ਮੈਂ ਚੰਨੀ ਨੇ ਦਿੱਤੀ ਜੀ 10 ਲੱਖ ਦੀ ਗ੍ਰਾਂਟ ਸਾਨੂੰ।
ਜੀ।
ਉਹ 80 ਫੁੱਟ ਲੰਬੀ ਹੈ ਜੀ, 35 ਫੁੱਟ ਚੌੜੀ ਹੈ, 10 ਲੱਖ ਮਾ ਸਿਰੇ ਚੜ੍ਹਦੀ ਨਹੀਂ। ਉਹ ਸਾਡੇ ਪਿੰਡ ਕੋਲੋਂ ਪੈਸਾ ਪਿਆ ਤਾ ਜੀ, ਸਾਡੇ ਪਿੰਡ ਦੀ ਜ਼ਮੀਨ ਰਿਕੁਆਇਰ ਹੋਈ ਵੀ, ਉਹਦੇ ਵਿੱਚ ਤੇ ਕੰਮ ਹੋਏ ਵੇ ਜੀ। ਉਹਦਾ ਪੈਸੇ ਦਾ ਜਿਹੜਾ ਵਿਆਜ ਆਉਂਦਾ ਹੈਗਾ ਸਾਨੂੰ, ਉਹਦੇ ਵਿੱਚ ਤੇ ਹੋਏ ਵੇ ਜੀ। ਕੋਈ ਅਨਮੋਲ ਗਗਨ ਮਾਨ ਨੇ ਤੇ ਇੱਕ ਹੁਣ 6 ਲੱਖ ਦੀ ਗ੍ਰਾਂਟ ਦਿੱਤੀ ਹੈ ਜੀ, ਉਹ ਝੂਠ ਬੋਲ ਕੇ ਚਲੇ ਗਏ ਜੀ। 67 ਲੱਖ ਰੁਪਈਆ ਕਹਿ ਗਈ ਉਦਣ ਮੈਂ ਤੁਹਾਡੇ ਪਿੰਡ ਨੂੰ ਦੇ ਤਿਆ ਜੀ। ਮੈਂ ਉਦਣ ਗੈਰ ਹਾਜ਼ਰ ਤਾਂ, ਉਹਨੇ 3 ਵਜੇ ਦਾ ਟਾਈਮ ਦਿੱਤਿਆ ਵਾ ਤਾਂ 2 ਵਜੇ ਆ ਕੇ ਚਲੇ ਗਈ। ਹੁਣ ਜਿਸ ਦਿਨ ਆਊਗੀ ਜੀ, ਉਹਦਾ ਟਾਈਮ ਰੱਖ ਲਵੇ, ਮੇਰੇ ਨਾਲ ਡਿਬੇਟ ਤੇ ਬੈਠ ਜਾਵੇ ਜਿੱਥੇ ਮਰਜੀ, ਮੈਂ ਉਹਨੂੰ ਪੁੱਛੂੰਗਾ ਜੀ ਕਿਹੜਾ 67 ਲੱਖ ਰੁਪਈਆ ਤੁਸੀਂ ਦਿੱਤਿਆ। ਨਹੀਂ, ਇਹ ਕੋਈ ਫੰਡ ਨਹੀਂ, ਇਹ ਮੁੰਡਿਆਂ ਨੇ ਫ੍ਰੀ ਕਰਿਆ ਜੀ, ਮੇਰੇ ਨਾਲ ਮੁੰਡਿਆਂ ਟੀਮ ਹੈ ਜੀ ਆਹ ਆਪਣੀ, ਫ੍ਰੀ ਕਰਿਆ ਜੀ, ਕੋਈ ਸੇਵਾ ਹੀ ਕਰੀ ਜੀ।
ਸੇਵਾ ਹੀ ਠੀਕ ਹੈ, thank you sir.